ਲਾਲਾਂ ਵਾਲੀ ਸਰਕਾਰ ਦੀ ਗੱਲ ਕੌਣ ਕੌਣ ਸੁਣਨਾ ਚਾਹੁੰਦਾ ਇੱਕ ਵਾਰ ਦੱਸ ਦਿਓ ਬਸ ਜੇ ਸੁਣੋਗੇ ਤੇ ਸੁਣਾਵਾਂਗਾ ਵਾਲੀ ਮਲਤਾਨ ਦੇ ਵਾਲੀ ਮਲਤਾਨ ਦੇ ਵਾਲੀ ਆਪਣੇ ਦਰਬਾਰ ਚ ਬੈਠੇ ਆ ਤੇ ਉਹਨਾਂ ਦੀ ਇੱਕ ਮੁਰੀਦਨੀ ਇੱਕ ਉਹਨਾਂ ਦੀ ਬੇਟੀ ਚੇਲੀ ਉਹਨਾਂ ਦੀ ਉਹਨਾਂ ਦੀ murid ਉਹਦਾ ਕੰਮ ਕੀ ਹੈ ਦੁਪਹਿਰ ਦੇ ਵਕਤ ਵਜ਼ੂ ਕਰਵਾਉਣ ਵਾਸਤੇ ਆਉਂਦੀ ਆ ਆਪਣੀ ਸਰਕਾਰ ਦਾ ਪਾਣੀ ਦਾ ਲੋਟਾ ਲੈ ਕੇ ਆਉਂਦੀ ਇੱਕ ਉਹ ਲੜਕੀ ਪਾਣੀ ਦਾ ਲੋਟਾ ਭਰ ਕੇ ਲੈ ਕੇ ਆਈ ਆ ਸਰਕਾਰ ਵਜ਼ੂ ਕਰ ਲੋ ਨਮਾਜ਼ ਦਾ ਵਕਤ ਹੋ ਗਿਆ ਤੇ ਹਜ਼ਰਤ ਬਹਾਉਦੀਨ ਜਦੋਂ ਵਜ਼ੂ ਕਰਨ ਲੱਗੇ ਤੇ ਵਜ਼ੂ ਕਰਦੇ ਹੁੰਦਾ ਧਿਆਨ ਉਸ ਕੁੜੀ ਦੇ ਮੱਥੇ ਤੇ ਚਲਾ ਗਿਆ ਮੱਥੇ ਤੇ ਮਤਲਬ ਤਕਦੀਰ ਤੇ ਚਲਾ ਗਿਆ ਕਿਉਂਕਿ ਫਕੀਰ ਮੱਥੇ ਦੀ ਤਕਦੀਰ ਪੜ ਲੈਂਦੇ ਤੇ ਹੱਥ ਦੀ ਲਕੀਰ ਪੜ ਲੈਂਦੇ ਮੱਥੇ ਤੇ ਧਿਆਨ ਗਿਆ ਤੇ ਕੀ ਦੇਖਿਆ ਉਸ ਕੁੜੀ ਦੇ ਮੱਥੇ ਤੇ ਲਿਖਿਆ ਦੋਜ਼ਖ ਵਾਲੀ ਨਰਕਾਂ ਵਾਲੀ ਦੋਜ਼ਖੀ ਹਜ਼ਰਤ ਵਾਹੁਦੀ ਨੂੰ ਆਪਣਾ ਵਜ਼ੂ ਭੁੱਲ ਗਿਆ ਉਸ ਕੁੜੀ ਨੂੰ ਘਰ ਭੇਜਿਆ ਤੇ ਬਾਅਦ ਦੇ ਵਿੱਚ ਇਬਾਦਤ ਕਰਨ ਲੱਗੇ ਖੁਦਾ ਅਗੇ ਦੁਆ ਕਰਨ ਲੱਗੇ ਰੋ ਰੋ ਕੇ ਅੱਲਾਹ ਪਾਕ اے ਮੇਰੇ ਪਰਵਰਦੀਗਾਰ ਇਸ ਕੁੜੀ ਤੋਂ ਐਸਾ ਕਿਹੜਾ ਗੁਨਾਹ ਹੋ ਗਿਆ ਦੂਰੇ ਮੱਥੇ ਤੇ ਲਿਖ ਦਿੱਤਾ ਕਿ ਨਰਕਾਂ ਚ ਜਾਊਗੀ ਦੋਜ਼ਖ ਵਾਲੀ ਲਿਖ ਦਿੱਤਾ ਹਜ਼ਰਤ ਪੂਰਾ ਦਿਨ ਗੁਜ਼ਰ ਗਿਆ ਪੂਰੀ ਰਾਤ ਗੁਜ਼ਰ ਗਈ ਇਬਾਦਤ ਕਰਦਿਆਂ ਦੀ ਅਗਲਾ ਦਿਨ ਆਇਆ ਦੁਪਹਿਰ ਦਾ ਵਕਤ ਹੋਇਆ ਕੁੜੀ ਫੇਰ ਵਜ਼ੂ ਕਰਾਉਣ ਵਾਸਤੇ ਆਉਂਦੀ ਹੈ ਜਦੋਂ ਪਾਣੀ ਦਾ ਲੋਟਾ ਲੈ ਕੇ ਆਈ ਤੇ ਧਿਆਨ ਚਲਾ ਗਿਆ ਮੱਥੇ ਤੇ ਫੇਰ ਲਿਖਿਆ ਹੋਇਆ ਨਰਕਾਂ ਵਾਲੀ ਦੋਜ਼ਖ ਵਾਲੀ ਉਹ ਫੇਰ ਦਿਨ ਪੂਰੀ ਰਾਤ ਰੰਮ ਦੇ ਵਿੱਚ ਗੁਜ਼ਰ ਗਈ ਰੋਂਦਿਆਂ ਗੁਜ਼ਰ ਗਈ ਅੱਲਾ ਇਸ ਧੀ ਤੋਂ ਇਸ ਬੇਟੀ ਤੋਂ ਕਿਹੜਾ ਗੁਨਾਹ ਹੋ ਗਿਆ ਜੋ ਤੂੰ ਇਹਦੇ ਮੱਥੇ ਤੇ ਪੱਕਾ ਹੀ ਲਿਖ ਦਿੱਤਾ ਕਿ ਦੋਜ਼ਖ ਵਾਲੀ ਐ ਮੇਰੇ ਮੌਲਾ ਮੈਦਾਨ-ਏ-ਹਸ਼ਰ ਦੇ ਵਿੱਚ ਤੇਰਾ ਆ ਖਾਕਸਰ ਤੇਰੇ ਵਲਿਆਂ ਦੀ ਕਤਾਰ 'ਚ ਖੜਾ ਹੋ ਤੇ ਉਹਦੇ ਸਾਹਮਣੇ ਫਰਿਸ਼ਤੇ ਇਹਦੀ ਇੱਕ muridਣੀ ਨੂੰ ਇਹਦੀ ਧੀ ਨੂੰ ਫੜ ਕੇ ਦੋਜ਼ਖ ਚ ਲੈ ਕੇ ਜਾਂਦੇ ਹੋਣਗੇ ਮੇਰੇ ਕੋਲੋਂ ਚੱਲ ਨਹੀਂ ਹੋਣਾ हजूर तीसरा दिन आ गया उस लड़की नहीं पता कि मामला की है मेरी सरकार इन्हें गमगीन क्यों रहन लग गए मेरे पीर इन्हें रोन की हालत क्यों रहन लग गए जो तो तीसरा दिन आया फिर लिखा है दो वाली मिटिया नहीं हले अल्लाह पाक गल कर रहे अल्लाह की कसूर हो गया माफ कर दे इस तीनों ਮਾਫ ਕਰ ਦੇ ਤੈਨੂੰ ਤੇਰੇ ਨਬੀ ਦਾ ਵਾਸਤਾ ਤੈਨੂੰ ਤੇਰੇ ਅਲੀ ਦਾ ਵਾਸਤਾ ਤੈਨੂੰ ਗੌਸਲੇ ਆਜ਼ਮ ਸਰਕਾਰ ਦਾ ਵਾਸਤਾ ਤੈਨੂੰ ਖੋਜਾ ਗਰੀਬ ਨਵਾਜ਼ ਦਾ ਵਾਸਤਾ ਇਸ ਬੇਟੀ ਨੂੰ ਮਾਫ ਕਰ ਦੇ ਖਲੇ ਸੋਚ ਹੀ ਰਿਹਾ ਕਿ ਹਜ਼ਰਤ ਬਹਾਉਦੀਨ ਜ਼ਕਰੀਆ ਮਲਤਾਨ ਵਾਲੀ ਸਰਕਾਰ ਦਾ ਪੋਤਾ ਬਾਹਰੋਂ ਖੇਡਦਾ ਖੇਡਦਾ ਭੱਜਿਆ ਭੱਜਿਆ ਆਇਆ ਆਖ ਕੇ ਕਹਿਣ ਲੱਗਾ ਬਾਬਾ ਉਹ ਬੋਰ ਥੱਲੇ ਇੱਕ ਬਾਬਾ ਬੈਠਾ ਹੈ ਹੱਥ ਚ ਖੁੰਡਾ ਹੈ ਸਫਰ ਰੰਗ ਦਾ ਸਾਫਾ ਬੰਨਿਆ ਤੇ ਮੈਨੂੰ ਕਹਿੰਦਾ ਜਾ ਮੇਰੇ ਲਈ ਪਾਣੀ ਲੈ ਕੇ ਆ ਤੇ ਮੇਰਾ ਵਜ਼ੂ ਕਰਵਾ ਹਜ਼ਰਤ ਬਹਾਦਰ ਕਹਿਣ ਲੱਗੇ ਪੁੱਤ ਦੌੜ ਕੇ ਜਾ ਪਤਾ ਕਰਕੇ ਉਸ ਬਾਬੇ ਦਾ ਨਾਮ ਕੀ ਹੈ ਬੱਚਾ ਦੌੜੇ ਦੌੜੇ ਜਾਂਦਾ ਹੈ ਦੌੜੇ ਦੌੜੇ ਵਾਪਸ ਆਉਂਦਾ ਆ ਕੇ ਕਹਿਣ ਲੱਗੇ ਬਾਬਾ ਉਹ ਬਾਬਾ ਕਹਿੰਦਾ ਮੈਂ ਪਾਕਪਤਨ ਤੋਂ ਆਇਆ ਮੇਰਾ ਨਾਮ ਫਰੀਦ ਹੈ ਜਦੋਂ ਮੁਲਤਾਨ ਦੇ ਵਲੀ ਮੁਲਤਾਨ ਦੇ ਵਲੀ ਨੇ ਬਾਬਾ ਫਰੀਦ ਦਾ ਨਾਮ ਸੁਣਿਆ ਤੇ ਚਿਹਰੇ ਤੇ ਮੁਸਕਰਾਹਟ ਆ ਗਈ ਕਿ ਲੈ ਵੀ ਮਰੀਜ਼ ਨੂੰ ਰੈਫਰ ਕਰਨ ਦਾ ਵਕਤ ਆ ਗਿਆ ਜਦੋਂ ਛੋਟੇ ਹਸਪੀਟਲ ਤੋਂ ਵੱਡੇ ਹਸਪੀਟਲ ਭੇਜੀ ਦਾ ਪੇਸ਼ੈਂਟ ਕਿ ਲਓ ਜੀ ਇਹਨੂੰ ਡੀਐਮਸੀ ਲੈ ਜਾਓ ਸੀਐਮਸੀ ਲੈ ਜਾਓ ਰਜਿੰਦਰਾ ਹਸਪੀਟਲ ਪਟਿਆਲੇ ਲੈ ਜਾਓ ਜਾਂ ਇਹਨੂੰ ਚੰਡੀਗੜ੍ਹ ਪੀਜੀਐਮ ਲੈ ਜਾਓ ਇੱਕ ਪਾਣੀ ਦਾ ਲੋਟਾ ਭਰਦੇ ਨੇ ਸਰਕਾਰ ਉਸ ਕੁੜੀ ਨੂੰ ਕਹਿੰਦੇ ਲੈ ਪੁੱਤਰ ਆ ਪਾਣੀ ਦਾ ਲੋਟਾ ਲੈ ਕੇ ਜਾ ਔਰ ਸਾਹਮਣੇ ਬੋੜ ਥਲੇ ਬਾਬਾ ਬੈਠਾ ਉਹਦਾ ਵਜ਼ੂ ਕਰਵਾ ਕੇ ਆ ਕਿਉਂਕਿ ਮਾਮਲਾ ਤੇ ਵਜ਼ੂ ਨਾਲ ਹੀ ਠੀਕ ਹੋਣਾ ਸੀ ਨਾ ਕਿਉਂਕਿ ਮਾਮਲਾ ਵਜ਼ੂ ਦਾ ਹੀ ਚੱਲ ਰਿਹਾ ਸੀ ਅਗਰ ਕੁੜੀ ਕਹਿੰਦੀ ਕਹਿੰਦੀ ਮੈਂ ਨਹੀਂ ਜਾਣਾ ਹੂ ਮੈਂ ਤੇਰਾ ਹੂ ਮੈਂ ਤੇਰੀ murid ਤੇਰੀ murid ਤੇ ਜਾ ਮਗਰ ਤੇ ਦਰਦ ਤੇ ਦਰਦ ਬਾਬਾ ਮੈਨੂੰ ਫਬਦੀ ਫਬਦੀ ਹਮ ਤੇਰੀ ਮੂਰੀ ਬਿੱਤਾ ਜਮਨਰ ਤੇ ਦਰਦ ਲੀਤੇ ਇੱਕਨ ਬਾਬਾ ਮੈਨੂੰ ਫਬਦੀ ਕੰਨ ਪੁੱਤਰ ਮੇਰਾ ਹੁਕਮ ਹੈ ਪੁਜਾ ਉਸ ਬਾਬੇ ਦਾ ਵਜ਼ੂ ਕਰਾ ਕੇ ਆ ਆਪਣੇ ਪੀਰ ਦਾ ਹੁਕਮ ਮੰਨ ਕੇ ਕੁੜੀ ਚਲੀ ਜਾਂਦੀ ਹੈ ਬਾਬਾ ਫਰੀਦ ਇੰਜ ਹੱਥ ਚ ਖੁੰਡਾ ਨੀਮੀ ਪਾਈ ਬੈਠੇ ਜਦੋਂ ਕੁੜੀ ਦੇ ਪੈਰਾਂ ਦੇਖ ਉਹਦੇ ਪੈਰਾਂ ਦੀ ਖੜਾਕ ਸੁਣੀ ਆਵਾਜ਼ ਸੁਣੀ ਕਹਿਣ ਲੱਗੇ ਓਏ ਇਹ ਬਹਾਉਦੀਨ ਦੇ ਦਰਬਾਰ ਦੇ ਵਿੱਚ ਮੁੰਡਿਆਂ ਦਾ ਕਾਲ ਪੈ ਗਿਆ ਜਿਹੜਾ ਵਜੂ ਕਰਾਉਣ ਲਈ ਕੁੜੀ ਭੇਜ ਦਿੱਤੀ ਕਹਿੰਦੀ ਸਰਕਾਰ ਮੈਂ ਤੇ ਆਪਣੇ ਫੀਰ ਦੇ ਹੁਕਮ ਨਾਲ ਆਈਆਂ ਵਜੂ ਕਰੋ ਇੰਜ ਕਰਕੇ ਹੱਥ ਮਾਰ ਕੀਤੇ ਉਹ ਕੁੜੀ ਲੋਟੇ ਦੇ ਨਾਲ ਪਾਣੀ ਪਾਉਣ ਲੱਗੀ ਤੇ ਬਾਬਾ ਫਰੀਦ ਸਾਹਿਬ ਦਾ ਧਿਆਨ ਚਲਾ ਗਿਆ ਕੁੜੀ ਦੇ ਮੱਥੇ ਤੇ ਜਦੋਂ ਮੱਥੇ ਤੇ ਧਿਆਨ ਗਿਆ ਲਿਖਿਆ ਦੇਖਿਆ ਦੋਜ਼ਖ ਵਾਲੀ ਤੇ ਹੱਸ ਕੇ ਕਹਿਣ ਲੱਗੇ ਕਹਿੰਦੇ ਲੈ ਬਈ ਬਹਾਉਦੀਨ ਸਾਡੇ ਤੇ ਦਾਅ ਮਾਰ ਗਿਆ ਆਪਣਾ ਮਰੀਜ਼ ਸਾਡੇ ਸਾਹਮਣੇ ਪੇਸ਼ ਕਰ ਦਿੱਤਾ ਹੁਣ ਉਹ ਬਾਬਾ ਫਰੀਦ ਦਾ ਦਰਬਾਰ ਹੈ ਉਹ ਚਿਸ਼ਟੀਆਂ ਦਾ ਦਰਬਾਰ ਹੈ ਉਹ ਫਰੀਦੀਆਂ ਦਾ ਦਰਬਾਰ ਹੈ ਉੱਥੇ ਕੋਈ ਖਾਲੀ ਜਾਵੇ ਤੇ ਖਾਲੀ ਵਾਪਸ ਕਿੱਦਾਂ ਆ ਜਾਵੇ ਪੂਰਾ ਦਾ ਪੂਰਾ ਪੰਡਾ ਲੋਟਾ ਹੱਥਾਂ ਤੇ ਖਤਮ ਹੋ ਗਿਆ ਬਾਬਾ ਫਰੀਦ ਦੇਖੀ ਜਾਂਦੇ ਨੇ ਉਸ ਕੁੜੀ ਵੱਲ ਕੁੜੀ ਹੈਰਾਨ ਹੋ ਗਈ ਪਰੇਸ਼ਾਨ ਹੋ ਗਈ ਜਦੋਂ ਪਾਣੀ ਦਾ ਲੋਟਾ ਖਤਮ ਹੋਇਆ ਤੇ ਦੌੜੀ-ਦੌੜੀ ਗਈ ਆ ਕੇ ਆਪਣੇ ਪੀਰ ਨੂੰ ਕਹਿਣ ਲੱਗੀ ਪੀਰ ਜੀ ਮੈਂ ਨਹੀਂ ਜਾਣਾ ਵਾਪਸ ਉਹ ਬਾਬਾ ਵਜ਼ੂ ਨਹੀਂ ਕਰਦਾ ਤਾਂ ਮੇਰੇ ਵੱਲ ਵੇਖ ਹੀ ਜਾਂਦਾ ਹਾਂ ਬਹੁਤ ਇਨਸਾਫ ਕਰਨ ਲੱਗਾ ਅੱਛਾ ਉਹ ਪੁੱਤ ਤੇਰੇ ਵੱਲ ਦੇਖ ਰਿਹਾ ਸੀ ਹਾਂ ਬਾਬਾ ਮੇਰੇ ਚਿਹਰੇ ਵੱਲ ਦੇਖ ਰਿਹਾ ਸੀ ਚਾ ਮੇਰਾ ਪੁੱਤ ਇੱਕ ਲੋਟਾ ਹੋਰ ਲੈ ਜਾ ਦੂਸਰਾ ਲੋਟਾ ਪਾਣੀ ਦੇ ਚੱਲ ਪਹਿਜ਼ੂ ਬਾਬਾ ਫਰੀਦ ਸਾਹਿਬ ਵਾਲੇ ਹੱਥਾਂ ਦੇ ਹੀ ਨੇ ਉਹ ਲੋਟਾ ਵੀ ਪੂਰਾ ਦਾ ਪੂਰਾ ਹੱਥਾਂ ਤੇ ਖਤਮ ਹੋ ਗਿਆ ਤੇ ਸਰਕਾਰ ਦਾ ਧਿਆਨ ਸਰਕਾਰ ਦੀ ਨਜ਼ਰ ਉਸ ਕੁੜੀ ਦੇ ਮੱਥੇ ਤੇ ਉਹ ਕੁੜੀ ਨੂੰ ਨਹੀਂ ਪਤਾ ਕੀ ਹੋ ਰਿਹਾ ਜਦੋਂ ਦੂਸਰਾ ਲੋਟਾ ਵੀ ਪਾਣੀ ਦਾ ਖਤਮ ਹੋਇਆ ਫਿਰ ਵਾਪਸ ਆਈ ਦੌੜੀ ਦੌੜੀ ਪੀਰ ਜੀ ਬਾਬਾ ਜੀ ਹੁਣ ਤੇ ਮੈਂ ਬਿਲਕੁਲ ਹੀ ਨਹੀਂ ਜਾਣਾ ਕਿਉਂਕਿ ਮੈਨੂੰ ਪੂਰਾ ਯਕੀਨ ਹੋ ਗਿਆ ਬਾਬਾ ਮੇਰੇ ਵੱਲ ਗਲਤ ਨਹੀਂ ਘਰ ਨਾਲ ਦੇਖਦਾ ਮੈਂ ਨਹੀਂ ਤੇ ਜਾਣਾ ਕੰਦੇ ਪੁੱਤਰ ਉਹ ਤੇਰੇ ਚਿਹਰੇ ਵੱਲ ਦੇਖਦੇ ਰਹੇ ਹਾਂ ਵਜ਼ੂ ਤੇ ਕਰਦਾ ਹੀ ਨਹੀਂ ਕਹਿੰਦੇ ਇੱਕ ਲੋਟਾ ਹੋਰ ਲੈ ਜਾ ਲੋਟਾ ਕਿੰਨਾ ਹੋ ਗਿਆ ਹਜ਼ੂਰ ਤੀਸਰਾ ਤੀਸਰਾ ਪਾਣੀ ਦਾ ਲੋਟਾ ਚਲ ਪਿਆ ਜਦੋਂ ਤੀਸਰੇ ਲੋਟੇ ਦੇ ਵਿੱਚੋਂ ਅੱਧਾ ਲੋਟਾ ਪਾਣੀ ਦਾ ਖਾਲੀ ਹੋਇਆ ਖਜ਼ਲ ਬਾਬਾ ਫਰੀਦ ਗਨ ਸ਼ਕਰ ਨੇ ਆਪਣੀ پاک ਜ਼ੁਬਾਨ ਮੁਬਾਰਕ ਚ ਪੜਿਆ ਅਲਹਮਦੁਲਿਲਾ ਰਬੁਲ ਆਲਮੀਨ ਅਰੇ ਅੱਲਾਹ ਤੇਰਾ ਲੱਖ ਲੱਖ ਸ਼ੁਕਰਾ ਲਿਆ ਪੁੱਤਰ ਪਾਣੀ ਦਾ ਲੋਟਾ ਫੜਾ ਵਜ਼ੂ ਮੈਂ ਆਪੇ ਕਰ ਲਵਾਂ ਤੂੰ ਜਾ ਕੁੜੀ ਚਲੀ ਗਈ ਵਾਪਸ ਜਦੋਂ ਹਜ਼ਰਤ ਬਹੁਦੀਨ ਦੇ ਦਰਬਾਰ ਚ ਆਈ ਤੇ ਉਹ ਉੱਠ ਕੇ ਖੜੇ ਹੋ ਗਏ ਉਸ ਕੁੜੀ ਵੱਲ ਦੇਖ ਕੇ ਜਦੋਂ ਉੱਠ ਕੇ ਖੜੇ ਹੋਏ ਉਹ ਕੁੜੀ ਕਹਿਣ ਲੱਗੀ ਬਾਬਾ ਜੀ ਜਦੋਂ ਉੱਠ ਕੇ ਖੜੇ ਹੋਏ ਉਸ ਕੁੜੀ ਵੱਲ ਦੇਖ ਕੇ ਕਹਿੰਦੇ ਨੇ ਅਲਹਮਦੁਲਿਲਾਹ ਰੱਬੁਲ ਆਲਮੀਨ ਕਹਿੰਦੀ ਬਾਬਾ ਪੀਰ ਜੀ ਔ ਬਾਬੇ ਨੇ ਵੀ ਇਹੀ ਲਫ਼ਜ਼ ਪੜ੍ਹੇ ਤੇ ਤੁਸੀਂ ਵੀ ਇਹੀ ਲਫ਼ਜ਼ ਪੜ੍ਹ ਰਹੇ ਹੋ ਮੈਨੂੰ ਦੱਸੋ ਤੇ ਸੀ ਮਾਮਲਾ ਕੀ ਹੈ ਉਹ ਕਹਿੰਦੇ ਪੁੱਤਰ ਮਾਮਲਾ ਕੀ ਦਸੀਏ ਦੋਸਤਾਂ ਵਾਲੀ ਬਣ ਕੇ ਗਈ ਸੀ ਤੇ ਜੰਨਤ ਵਾਲੀ ਬਣ ਕੇ ਆਈ ਹੈ ਆ ਮੇਰੇ ਨਾਲ ਲੈ ਕੇ ਉਸ ਕੁੜੀ ਦੇ ਨਾਲ ਹਜ਼ਰਤ ਬਾਬਾ ਫਰੀਦ ਗਨ ਸ਼ਕਰ ਦੇ ਕੋਲੇ ਚਲੇ ਗਏ ਦੋਨੋਂ ਹਮ ਉਮਰ ਵੀ ਸੀ ਕਹਿਣ ਲੱਗੇ ਫਰੀਦ ਤੈਨੂੰ ਪਤਾ ਹੈ ਪਾਣੀ ਜ਼ਾਇਆ ਕਰਨਾ ਗੁਨਾਹ ਹੈ ਤੂੰ ਵਜ਼ੂ ਕਰਨ ਵਾਸਤੇ ਤਿੰਨ ਲੋਟੇ ਪਾਣੀ ਦੇ ਲਾ ਦਿੱਤੇ ਆਪ ਹੱਸ ਕੇ ਕਹਿਣ ਲੱਗੇ ਬਹਾਉਦੀਨ ਵਜ਼ੂਤੇ ਮੈਂ ਅੱਧੇ ਲੋਟੇ ਨਾਲ ਹੀ ਕਰ ਲਿਆ ਆ ਢਾਈ ਲੋਟੇ ਤਾਂ ਤੇਰੀ ਇਸ ਮਰੀਦਣੀ ਨੂੰ ਦੋਜ਼ਖਤੋਂ ਖਿੱਚ ਕੇ ਲੈ ਕੇ ਆਉਣ ਲਈ ਲੱਗੇ ਗੁੜੀ ਦਾ ਮਾਮਲਾ ਸਮਝ ਆ ਗਿਆ ਹਜ਼ਰ ਬਾਬਾ ਫਰੀਦ ਦੇ ਪੈਰਾਂ 'ਚ ਡਿੱਗ ਗਈ ਹਜ਼ਰ ਬਹਾਉਦੀਨ ਜ਼ਕਰੀਆ ਮਲਤਾਨੀ ਮਲਤਾਨ ਵਾਲੇ ਬਾਦਸ਼ਾਹ ਮਲਤਾਨ ਦੇ ਸ਼ਹਿਨशाह ਦੇ ਪੈਰਾਂ 'ਚ ਡਿੱਗ ਗਈ ਔਰ ਕੀ ਕਹਿਣ ਲੱਗੀ ਹੈ ਲਜਪਾਲ ਮੇਰਾ ਉਰਸ਼ਦ ਲਜਪਾਲ ਮੇਰਾ ਉਰਸ਼ਦ Da da da. वण <laughs> तारे ਗੰਗਦਾ ਹੈ ਜਿਹਨੂੰ ਕੁਝ ਦੱਸਦਾ ਏ ਜਿਹਨੂੰ ਕੁਝ ਦੱਸਦਾ ਏ ਨਾ ਕੋਈ ਲਵ ਕੇ ਸਾਵਾਂ ਸਿਰ ਤੇ ਟੁੱਟ ਜਾ ਰਹੇ ਦੁਨੀਆਂ ਦੇ ਸਭ ਰਿਸ਼ਤੇ ਸ਼ਗਨੇ ਉਹ ਹੋਣਾ ਮੁਸ਼ਰ ਦੇ ਉਹ ਰਹਿ ਮੁਸ਼ਰ ਦੇ ਉਹ ਜਦ ਕੋਈ ਨਾ ਨਾਣ ਕੋਈ ਨਾ ਨਾਲਿ ਰਹਿ ਆ ਆਉੜੇ ਬਾਪੂ ਦੇ ਜਦ ਕੋਈ ਨਾ ਨਾਲਿ ਰਹਿ ਪਿਆ ਆਉੜੇ ਬਾਪੂ ਦੇ ਜਦ ਕੋਈ ਨਾ ਨਾਲਿ ਰਹਿ ਆ ਨਾਲਿ ਰਹਿ ਆ ਆਉੜੇ ਬਾਪੂ ਦੇ ਜਦ ਕੋਈ ਨਾ ਨਾਲਿ ਰਹਿ ਆ ਆਉੜੇ ਬਾਪੂ ਦੇ ਜਦ ਕੋਈ ਨਾ ਨਾਲਿ ਰਹਿ ਆ ਲਜਪਾ Şttır